ਇੱਕ ਹੋਰ ਵਿਅਕਤਾ ਦਾਜ ਦੀ ਬਲੀ ਚੜ ਗਈ ਹੈ ਤਪੇਤ ਪਰੇ ਹਾਲਾਤਾਂ ਦੇ ਵਿੱਚ ਵਿਅਕਤਾ ਦੀ ਮੌਤ ਹੋਈ ਹੈ ਤੇ ਪੇਕਾ ਪਰਿਵਾਰ ਨੇ ਸੌਰਾ ਪਰਿਵਾਰ ਤੇ ਗੰਭੀਰ ਇਲਜ਼ਾਮ ਲਗਾ ਦਿੱਤੇ ਨੇ ਅੰਮ੍ਰਿਤਸਰ ਦਾ ਇਹ ਮਾਮਲਾ ਜਿੱਥੇ ਇੱਕ ਲੜਕੀ ਦਾ ਵਿਆਹ ਜਨਾਲੇ ਹੋਇਆ ਸੀ ਤੇ ਪੇਕਾ ਪਰਿਵਾਰ ਜੋ ਕਿ ਅੰਮ੍ਰਿਤਸਰ ਦੇ ਹਕੀਮਾ ਵਾਲੇ ਗੇਟ ਦਾ ਰਹਿਣ ਵਾਲਾ ਇਸ ਮੌਕੇ ਲੜਕੀ ਦੇ ਪੇਕੇ ਪਰਿਵਾਰ ਦੇ ਵੱਲੋਂ ਸੋਹਰਾ ਪਰਿਵਾਰ ਤੇ ਵੱਡੇ ਇਲਜ਼ਾਮ ਲਗਾ ਦਿੱਤੇ ਗਏ ਨੇ ਉਹਨਾਂ ਦਾ ਕਹਿਣਾ ਹੈ ਕਿ ਦਾਜ ਦੀ ਮੰਗ ਨੂੰ ਲੈ ਕੇ ਅਕਸਰ ਹੀ ਲੜਕੀ ਦੇ ਨਾਲ ਮਾਰਕੁਟਾਈ ਹੁੰਦੀ ਸੀ ਜਿਸ ਦੇ ਚੱਲਦੇ ਹੁਣ ਤਾਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਧੀ ਦੀ 13 ਸਾਲ ਪਹਿਲਾਂ ਸ਼ਾਦੀ ਹੋਈ ਸੀ ਜਿਸ ਤੋਂ ਬਾਅਦ ਲਗਾਤਾਰ ਹੀ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਉਸ ਦੀਆਂ ਦੋ ਕੁੜੀਆਂ ਸੰਤ ਤੇ ਮੁੰਡਾ ਕੋਈ ਨਹੀਂ ਸੀ ਇਸ ਕਾਰਨ ਤੇ ਐਸੇ ਗੱਲ ਨੂੰ ਲੈ ਕੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ ਉਹਨਾਂ ਨੇ ਕਿਹਾ ਕਿ ਸਾਡੀ ਧੀ ਦਾ ਸੋਰਾ ਪੰਜਾਬ ਪੁਲਿਸ ਦੇ ਵਿੱਚ ASI ਦੇ ਅਹੁਦੇ ਤੇ ਤਨਖਾਹ ਤੇ ਲੜਕਾ ਆਟੋ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਉਹਨਾਂ ਨੇ ਕਿਹਾ ਕਿ ਕਈ ਵਾਰ ਰਾਜ਼ਨਾਮਾ ਕਰਕੇ ਕੁੜੀ ਨੂੰ ਲੈਨਤ ਕੇ ਜਾਂਦੇ ਰਹੇ ਨੇ ਪਰ ਹੁਣ ਤਾਂ ਸਾਡੀ ਕੁੜੀ ਹੀ ਮਾਰ ਮੁਕਾਈ ਹੈ ਤੇ ਸਾਰਾ ਪਰਿਵਾਰ ਹੀ ਫਰਾਰ ਹੋ ਗਿਆ ਉਹਨਾਂ ਨੇ ਕਿਹਾ ਕਿ ਹਸਪਤਾਲ ਦਾ ਬਿੱਲ ਤੱਕ ਅਸੀਂ ਦੇ ਕੇ ਆਪਣੀ ਧੀ ਦੇ ਮ੍ਰਿਤਕ ਦੇ ਲੈ ਕੇ ਆਇਆ ਉਹਨਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ ਤਾਂ ਉਧਰ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਲੜਕੀ ਦਾ ਪੋਸਟਮਾਰਟਮ ਕਰਵਾ ਕੇ ਮ੍ਰਿਤਕ ਦੇ ਪਰਿਵਾਰ ਦੇ ਹਵਾਲੇ ਕੀਤੀ ਜਾ ਰਹੀ ਹੈ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ। ਜਰਾ ਭਾਈ ਨਾਮ ਸੰਦੀਪ ਜੀ ਮੇਰੀ ਸੋਹ ਭੈਣ ਸਿਸਟਰ ਦੇ ਸੋਹਰੇ ਪਰਿਵਾਰ ਨੇ ਬਹੁਤ ਮਾਰਕੁੱਟ ਕਰਕੇ ਮੇਰੀ ਭੈਣ ਦੀ ਜੱਥ ਕਰਤੀ ਏ। ਕਿੱਥੇ ਪੈ ਗਈ ਸੀ? ਅਜਨਾਲੇ ਸਰ। ਕਿੱਥੇ ਡਾਕਟਰ ਨਹੀਂ ਗਿਆ ਸੀ ਜਾਨੋ। ਸਰ 13 ਸਾਲ ਹੋ ਗਈ ਏ। ਕਾਰਨ ਕੀ ਹੈ? ਕਾਰਨ ਸਰ ਦਾਜ ਤੋਂ ਤੰਗ ਕਰਦੇਗੀ ਤੇ ਮੋੜਾ ਨਸ਼ੇ-ਨੁਸ਼ੇ ਕਰਦਾਗੀ। ਐਸੀ ਲੜਾਈ ਚੱਲਦੀ ਰਹਿੰਦੀ ਹੈ ਇਹਨਾਂ ਦੀ ਹਰ ਵਾਰੀ ਮੇਰੀ ਭੈਣ ਆ ਜਾਂਦੀ ਹੈ ਸੋਹਰਾ ਪਰਿਵਾਰ ਮਨਾ ਕੇ ਲੈ ਜਾਂਦਾਗੀ ਇਹਨਾਂ ਨੂੰ। ਹਾਂਜੀ ਦੱਸਦਾ ਕੀ ਕਰਦਾ ਸੀ ਮੋੜਾ ਸਰ ਔਟੋ ਚਲਾਉਂਦਾ ਜੀ ਹਾਂਜੀ ਔਟੋ ਚਲਾਉਂਦਾ ਜੀ ਹਾਂਜੀ ਠੀਕ ਹੈ ਦਾਜ ਦੇ ਵਿੱਚ ਕੀ ਮੰਗਦੇ ਸੀ ਸਰ ਦਾਜ ਚ ਕਰਿਆ ਨਾ ਚਾਂਦੀ ਚਈੀ ਸੋਨਾ ਚਾਂਦੀ ਚਾਹਦਾ ਕੀ ਕਰੇ ਬੁਲੇਟ ਲੈਣਾ ਈ ਮੋਟਰਸਾਈਕਲ ਇਸ ਵਾਰ ਕਾਰ ਮੰਗਦੇ ਕੀ ਸਰ ਜੇ ਤੋ ਆਹ ਇਹਨਾਂ ਦਾ ਕੋਈ ਝਗੜਾ ਹੁੰਦਾ ਹਾਂਜੀ ਸਰ ਝਗੜਾ ਹੁੰਦਾ ਕੀ ਤੇ ਸਾਡੇ ਕੋ ਆਜਿੰਦੀ ਕੁੜੀ ਆਈ ਰਾਈ ਨਮਾ ਕਰਵਾ ਕੇ ਫੇਰ ਲੈ ਜਾਂਦੀ ਕੀ ਸਾਡੇ ਕੋ ਮੰਗ ਕੀ ਕਰਦੇ ਮੰਗ ਸਰ ਇਹਨੂੰ ਇਨਸਾਫ ਚਾਹਦਾ ਜਿਹੜੀ ਆ ਇਹਨਾਂ ਨੇ ਕਿਹਾ ਕਿ ਕੁੜੀ ਨੇ ਕੁਝ ਖਾਤਾ ਪਰ ਇਹਨਾਂ ਕੁੜੀ ਦੇ ਸਰੀਰ ਤੇ ਤੁਸੀਂ ਫੋਟੋ ਬਾਅਦ ਦੇਖ ਸਕਦੇ ਹੋ ਬੜਾ ਇਹਨਾਂ ਨੇ ਨਿਸ਼ਾਨ ਪਾੜੇ ਮਾਰ ਹਾਂਜੀ ਸਰ ਹਾਂਜੀ ਭਾਈ ਕੀ ਨਾ ਜੇ ਆਪਣਾ ਤਾਂ ਕੀ ਮੈਟਰ ਹੋਇਆ ਸਰ ਮੇਰਾ ਨਾਮ ਹੈ ਅਜੀਤ ਤੇ ਸਰ ਉਹ ਜਿਹੜੀ ਮੇਰੀ ਛੋਟੀ ਭੈਣ ਹੈਗੀ ਸੀ ਤੇ ਸਰ ਉਹਦਾ ਹਸਬੰਡ ਜਿਹੜਾ ਹੈਗਾ ਸੀ ਨਾ ਉਹ ਚਲਾਉਂਦਾ ਆਟੋ ਤੇ ਉਹਦਾ ਪਿਓ ਹੈਗਾ ਸੀ ਉਹ ਇਹ ਐਸੀ ਹੈਗਾ ਸੀ ਤੇ ਕੋਈ ਤੇ ਕੋਈ ਸਾਨੂੰ ਤੰਗ ਕਰਦੇ ਸੀ ਕੋਈ ਤੇ ਕੋਈ ਚੀਜ਼ ਸਾਨੂੰ ਦੋ ਡਿਮਾਂਡ ਜਾਨੀ ਕੋਈ ਤੇ ਕੋਈ ਚੀਪਾਉਂਦਾ ਮੁੰਦਰੀ ਦੋ ਕਦੇ ਚੈਨੀ ਪਾਓ ਕਦੇ ਬੁਲੇਟ ਦੋ ਕਦੇ ਕਾਰ ਦੋ ਸਰ ਆਪਾਂ ਦੇ ਆਪਣੀ ਹیثیت ਦੇ ਹਿਸਾਬ ਨਾਲ ਜੋ ਵੀ ਸਾਡੇ ਕੋਲ ਸਰਦਾਰ ਸੇ ਆਪਾਂ ਉਹ ਦਿੱਤਾ ਨਾ ਨੂੰ ਮਗਰ ਅਰਾਂ ਦੀ ਡਿਮਾਂਡ ਇਦਾਂ ਦੀ ਜਿਹੜੀ ਨਹੀਂ ਪੂਰੀ ਹੁੰਦੀ ਸੀ ਸਾਡੇ ਕੋਲ ਜਦੋਂ ਨਾ ਪੂਰੀ ਹੋਏ ਸਾਡੀ ਕੁੜੀ ਨੂੰ ਕਟ-ਕਟ ਕੇ ਭੇਜ ਦਿੰਦੇ ਸੀ ਸਾਡੇ ਕੋਲ ਤੇ ਬਾਅਦ ਚ ਫਿਰ ਹਫਤੇ ਬਾਅਦ ਜਦੋਂ ਉਹਨਾਂ ਨੂੰ ਚੀਜ਼ ਮਾਰੀ ਜੀ ਜੋ ਵੀ ਭਾਂਹ ਹਲਕੀ ਭਾਂਹ ਪਤਲੀ ਦਿੰਦੇ ਸੀ ਫਿਰ ਹਫਤੇ ਬਾਅਦ ਲੈ ਜਾਂਦੇ ਸੀ ਫਿਰ ਉਸ ਤੋਂ ਬਾਅਦ ਹਫਤੇ ਬਾਅਦ ਫਿਰ ਕਟ-ਕਟ ਕੱਟ ਕੇ ਫਿਰ ਸਾਨੂੰ ਭੇਜ ਦਿੰਦੇ ਸੀ ਉਹਨਾਂ ਅੱਜ ਕੀ ਹੋਇਆ ਸਰ ਅੱਜ ਇਹੀ ਹੋਇਆ ਹਸਪਤਾਲ 'ਚ ਤੁਹਾਨੂੰ ਸਾਡੀ ਕੁੜੀ ਨੂੰ ਕਹਿੰਦੇ ਕਿ ਤੁਹਾਡੀ ਕੁੜੀ ਪੂਰੀ ਹੋ ਗਈ ਦੀ ਪੂਰੀ ਵੀ ਨਹੀਂ ਮਰ ਗਈ ਏ 8 ਵਜੇ ਤੇ ਉਸ ਤੋਂ ਬਾਅਦ ਸਾਨੂੰ ਕਹਿੰਦੇ ਕਿ ਤੁਹਾਡੀ ਕੁੜੀ ਪੂਰੀ ਹੋ ਗਈ ਤੇ ਤੁਸੀਂ ਆਣ ਕੇ ਲੈ ਜਾਓ ਜਦੋਂ ਆਪਾਂ ਹਸਪਤਾਲ ਪਹੁੰਚੇ ਇਹ ਸਾਰੇ ਫਰਾਰ ਹੋ ਗਏ ਤੁਸੀਂ ਕੌ ਨੂੰ ਕੰਪਲੇਂਟ ਕੀਤੀ ਹਾਂਜੀ ਕੀਤੀ ਜੀ ਉਸ ਤੋਂ ਬਾਅਦ ਕਾਰਵਾਈ ਕੀਤੀ ਜਾ ਰਹੀ ਹੈ ਸਰ ਹਜੇ ਤੇ ਸਾਨੂੰ ਕੋਈ ਨਿਹਰ ਨਹੀਂ ਜਾਂਦਾ ਭਾਈ ਤੁਸੀਂ ਮੰਗ ਕੀ ਕਰਦੇ ਸਰ ਸਾਨੂੰ ਇਨਸਾਫ ਚਾਹੀਦਾ ਜੀ ਜੇ ਸਲੀਮ ਕੰਪਲੇਂਟ ਆਈ ਨਾ ਤੇ ਉਹ ਇਹਨਾਂ ਨਾਲ ਕੰਪਲੇਂਟ ਤੁਸੀਂ ਥਾਣੇ ਆਜੋ ਜਿਹੜੀ ਵੀ ਹੈਗੀ ਉਥੇ ਅਸਰ ਤੁਸਾਬ ਨਾਲ ਗੱਲ ਕਰਕੇ ਤੁਹਾਨੂੰ ਦੱਸਤੀ ਸਰ ਵੀ ਆਈ ਹੈ ਜੀ ਪੋਸਟ ਮਾਰਡਰ ਕਰਾਉਣ ਲੱਗੇ ਆ ਉਹਨੂੰ ਮੋਟੇ ਤੇ ਆਈ ਐਫ ਆਈ ਆਰ ਦਰਜਵਾ ਕੀ ਕਾਰਨ ਕੀ ਹੈ ਕੁੜੀ ਨਾਲ ਕਾਰ ਲੜਾਈ ਝਗੜਾ ਹੋਇਆ ਠੀਕ ਹੈ ਤੇ ਸੋਹਰੇ ਪਰਿਵਾਰ ਵੱਲੋਂ ਕਹਿ ਰਹੇ ਨੇ ਉਹਨਾਂ ਵੱਲੋਂ ਕੁੜੀ ਨੂੰ ਮਾਰਿਆ ਗਿਆ ਤੇ ਜੋ ਵੀ ਕੰਪਲੇਂਟ ਇਹਨਾਂ ਦੀ ਐਫ ਆਈ ਆਰ ਦਰਜ ਹੋ ਗਈ ਆ ਇਹਨਾਂ ਦੀ ਪਰਿਵਾਰ ਦੇ ਕਿੰਨੇ ਮੈਂਬਰ ਆਉਂਦੇ ਪਿਆ ਆਦਾ ਜੀ ਉਹ ਤੁਸੀਂ ਉੱਥੇ ਆਜੋ ਥਾਣੇ ਉਹ ਕਹਿੰਦੇ ਰਹੇ ਜੀ ਤੁਸੀਂ ਦਾਖਲ ਹੋ ਕੇ ਮੌਕੇ ਤੇ ਐਫ ਆਈ ਆਰ ਦਰ ਐਫਆਰ ਨੰਬਰ ਚਲੋ ਐਫਆਰ ਦਰਜ ਹੋਈ ਨਹੀਂ ਦਰਜੋ ਜਿੰਨੇ ਤੇ ਨਾਲ ਕੰਪਲੀਟ ਦਿੱਤੀ ਹੈ ਉਹ ਕਹਿੰਦੇ ਵੀ ਉਹ ਕਹਿੰਦੇ ਵੀ ਉਹਦੇ ਸਹੁਰੇ ਵੱਲੋਂ ਤੇ ਸੱਸ ਵੱਲੋਂ ਇਹ ਕੁੱਟ ਮਾਰ ਕੀਤੀ ਜਾਂਦੀ ਉਹ ਵੀ ਨਾਮਜ਼ਦ ਕੀਤੇ ਜਿਵੇਂ ਐਫਆਰ ਤੇ ਤੁਸੀਂ ਉੱਥੇ ਆਣ ਕੇ ਗੱਲ ਕਰ ਲਿਓ ਬਾਕੀ ਐਫਆਰ ਦਰਜ ਹੋ ਗਈ ਹੈ ਨਾਲ ਦੇ ਉੱਤੇ ਬਾਕੀ ਜੋ ਵੀ ਬੰਦੀ ਕਾਰਵਾਈ ਇਹਨਾਂ ਦੀ ਕੀਤੀ ਦੀ ਹੈ ਕੋਈ ਇਹ ਮੌਕੇ ਤੋਂ ਪੇਸਟਮੈਂਟ ਕਰਾ ਆ ਹਾਂ ਮੈਂ ਪੋਸਟਮੈਂਟ ਤੋਂ ਕਰਵਾ ਕੇ ਡੈੱਡ ਬੋਡੀ ਨੂੰ ਹਵਾਲੇ ਕਰ ਦੇ ਬਸ